ਕੀ ਹਾਲ ਆ ਬਈ ਸਾਰਿਆਂ ਦਾ? ਹੋਰ ਕਿੱਦਾਂ, ਠੀਕ ਹੋ ਸਾਰੇ? ਤੇ ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਸ਼ਾਮਾਂ ਪੈ ਗਈਆਂ ਤੇ ਆਪਾਂ ਆਪਣੇ ਸੈਟਅਪ ਤੇ ਆ ਗਏ ਆ। ਤੇ ਜਿਵੇਂ ਕਿ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀਗਾ ਕਿ ਆਪਾਂ ਹੁਣ ਪੀਲੇ ਜਾਨਵਰ ਦੀ ਬਰੀਡ ਥੋੜ੍ਹੇ ਟਾਈਮ ਲਈ ਰੋਕ ਦੇਵਾਂਗੇ, ਕਿਉਂਕਿ ਆਪਣੀਆਂ ਤਿੰਨ ਚਾਰ ਮਾਦੀਆਂ ਬੈਠੀਆਂ ਇਹਦੇ ਆਂਡੇ ਲੈ ਕੇ, ਤੇ ਜਿਹੜੀ ਆਪਣੀ ਮੁਰਗੀ ਆ ਇਹਦੇ ਨਾਲ ਫਿਰਨ ਡਈ ਆ ਰਾਣੋ, ਇਹਨੂੰ ਹੁਣ ਅੰਡਰਟੇਕਰ ਨਾਲ ਲਾ ਦੇਵਾਂਗੇ। ਇਸ ਮੁਰਗੇ ਦੀ, ਇਸ ਪੱਠੇ ਦੀ ਮਾਂ ਆ ਰਾਣੋ ਆ ਸਲੇਟੀ, ਆ ਇਹਦਾ ਪੱਠਾ ਰਿਜ਼ਲਟ ਇਹਦਾ ਸਾਹਮਣੇ ਤੁਹਾਡੇ ਫਿਰਦਾ। ਤੇ ਇਹਨੂੰ ਆਪਾਂ ਇਹੋ ਅੰਡਰਟੇਕਰ ਨਾਲ ਲਾ ਦਾਂਗੇ ਹੁਣ, ਕਿਉਂਕਿ ਸਲੇਟੀ ਬੱਚੇ ਮੋਜਰ ਬਣਾਵਾਂਗੇ ਇਹਦੇ ਕੋਲ। ਪੀਲੇ ਨਾਲ ਆਪਾਂ ਇਹਦੀ ਬਰੀਡ ਲੈ ਲਈ ਆ, ਠੀਕ ਆ। ਤੇ ਪੀਲੇ ਨੂੰ ਹੁਣ ਕੁਛ ਟਾਈਮ ਲਈ ਰੋਕ ਦੇਵਾਂਗੇ ਬਰੀਡ ਤੋਂ, ਜਾਂ ਇਹਨਾਂ ਕੋਈ ਇੱਕ ਅੱਧੀ ਮਾਦੀ ਲਾ ਦਾਂਗੇ ਜਿੱਦਾਂ ਜਿਹੜੀ ਉੱਧਰੋਂ ਵਿਹਲੀ ਹੁੰਦੀ ਆ। ਤੇ ਖੁੱਡੇ, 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 ਇਹਨਾਂ ਨੂੰ ਬੰਦ ਕਰਦੇ ਆ ਤੇ ਅੰਡਰਟੇਕਰ ਨੂੰ ਖੋਲ੍ਹਦੇ ਆ ਆਪਾਂ, ਬਾਹਰ ਕੱਢਦੇ ਆ, ਠੀਕ ਹੈ। ਠੀਕ ਹੈ, ਅੰਡਰਟੇਕਰ ਆਪਾਂ ਲਿਆ ਖੋਲ੍ਹ ਤੇ ਇਹਨੂੰ ਲਿਆਂਦਾ ਬਾਹਰ ਕੱਢ ਕੇ। ਹੁਣ ਇਹਦੇ ਨਾਲ ਜਿਹੜੀਆਂ ਮਾਦੀਆਂ ਆਪਾਂ ਲਾਈਆਂ ਹੋਈਆਂ, ਤੁਹਾਨੂੰ ਉਹਨਾਂ ਦਾ ਸ਼ੌਂਕ ਕਰਾਉਂਦੇ ਆ। ਲੋ, ਆਪਾਂ ਦਿੱਤਾ ਇਹਨੂੰ ਛੱਡ ਥੱਲੇ ਤੇ ਠੀਕ ਹੈ, ਇੱਧਰ ਆ ਗਏ ਆ। ਇੱਧਰ ਹੀ ਆਉਂਦੀਆਂ ਦੌੜ ਕੇ ਪੱਥਰਾਂ ਵੱਲ। ਇਹਨਾਂ ਨੂੰ ਉੱਧਰ ਲੈ ਕੇ ਜਾਂਦਾ ਮੈਂ, ਦੂਸਰੀ ਮਾਦੀ ਵੀ ਕੱਢ ਕੇ ਲੈ ਕੇ ਆਉਣਾ ਗੱਲ ਵੀ। ਠੀਕ ਆ, ਇੱਥੇ ਆਪਾਂ ਸਿੱਟ ਦਿੱਤਾ ਹਰਾ, ਚੰਨੋ ਲੱਗ ਪਈ ਆ ਹਰਾ ਖਾਣ। ਤੇ ਉਹ ਫਿਰਦੀ ਆਪਣੀ ਰਾਣੋ। ਜੇ ਨਾ ਲੜੀਆਂ ਤਾਂ ਰਾਣੋ ਇਹਨਾਂ ਨਾਲ ਲਾ ਦੇਣੀ ਆ ਅੱਜ ਹੀ, ਕਿਉਂਕਿ ਆਪਾਂ ਨੂੰ ਹੁਣ ਦੁਬਾਰਾ ਪੀਲੇ ਨਾਲ ਬੱਚੇ ਹੋ ਗਏ ਇਹਦੇ, ਰਾਣੋ ਦੇ, ਤੇ ਆਪਾਂ ਨੂੰ ਅੰਡਰਟੇਕਰ ਨਾਲ ਬੱਚੇ ਚਾਹੀਦੇ ਇਹਦੇ। ਉਹ ਮਾਦੀ ਵੀ ਜੋੜ ਕਰਦੀ ਪਈ ਅੰਡਰਟੇਕਰ ਦੇ ਨਾਲ, ਠੀਕ ਆ। ਤੇ ਉਹ ਸਲੇਟੀ ਪੱਠਾ ਖੜਾ ਉੱਪਰ ਗਲਵਾ। ਤੇ ਤੁਹਾਨੂੰ ਚੜੇਲ ਵੀ ਦਿਖਾਉਣਾ, ਚੜੇਲ ਉੱਧਰ ਪਰੇ ਫਿਰਨ ਡਈ ਆ, ਚੜੇਲ ਨੂੰ ਇੱਧਰ ਲੈ ਕੇ ਆਉਣਾ। ਇੱਕ ਮਿੰਟ, ਇੱਧਰ ਹੀ ਰੱਖਿਓ। ਚੜੇਲ ਕਿੱਧਰ ਆ? ਹੈਲੋ, ਇਹ ਚੜੇਲ। ਇੱਥੇ ਕਰਦੀ ਆ? ਆ ਲਓ, ਚੜੇਲ ਵੀ ਆ ਗਈ ਇੱਧਰ। ਬਸ ਲੜਨ ਨਾ ਆਇਆ ਹੋ, ਇੰਨਾ ਕਰ ਹੋਵੇ ਬਚਾ ਟੱਡੇ। ਚਲੋ ਹੋ ਗਈ ਦਾਬੂ, ਚੰਨੋ ਹੋ ਗਈ ਦਾਬੂ ਚੜੇਲ ਦੇ। ਤੇ ਮੈਨੂੰ ਲੱਗਦਾ ਚੰਨੋ ਜਲਦੀ ਕੁੜਕ ਹੋ ਜੂਗੀ, ਤਿਆਰੀ ਆ। ਤੇ ਜਦ ਤੱਕ ਤੁਸੀਂ ਚੜੇਲ ਦਾ ਸ਼ੌਂਕ ਕਰੋ। ਆ ਗਿਆ ਅੰਡਰਟੇਕਰ।
ਵੀ ਫੇਰ ਚੜ੍ਹ ਗیا ਸੀ ਬੁਖਾਰ ਦੁਪਹਿਰੇ ਆਉਣ ਲੱਗੇ ਨੂੰ, ਫੇਰ ਦਵਾਈ ਖਾ ਕੇ ਫੇਰ ਆਇਆ। ਨਹੀਂ, ਉਹ ਰੈਸਟ ਕਰਨ ਨੂੰ ਕਹਿੰਦਾ ਡਾਕਟਰ, ਹੁਣ 2 ਦਿਨ ਦੇਖਦਾ ਛੁੱਟੀ ਲੈਣਾ। ਲੱਗਦੀ ਤਾਂ ਹੈਗੀ ਆ ਵੀ ਜੋੜੀ ਲੱਗ ਜੂਗੀ ਇਹਨਾਂ ਦੀ, ਜੇ ਲੱਗ ਜਾਵੇ ਤਾਂ ਨਜ਼ਾਰਾ ਆ ਜੂ ਦੁਬਾਰਾ ਫਿਰ, ਕਿਉਂਕਿ ਆਪਾਂ ਇਹਨੂੰ ਧਰਨੇ ਤੇ ਤਾਂ ਬਿਠਾਉਣਾ ਨਹੀਂ ਰਾਣੋ ਨੂੰ। ਜੇ ਕੁੜਕ ਹੋ ਵੀ ਗਈ, ਧਰਨੇ ਤੇ ਨਹੀਂ ਬਿਠਾਉਣਾ। ਇਹਦੀ ਝੋਲ ਬਦਲ ਦੇਣੀ ਆ ਆਪਾਂ ਅੰਡਰਟੇਕਰ ਨਾਲ ਲਾ ਕੇ, ਯਾਨੀ ਕਿ ਨਵੇਂ ਸਿਰੇ ਤੋਂ ਸਟਾਰਟ ਕਰ ਦੇਣਾ ਅੰਡੇ ਵਾਲਾ ਪ੍ਰੋਸੈਸ। ਉਧਰ ਗਲਵਾ ਬੱਠਾ ਪੂਰਾ ਗਰਮ ਹੋਇਆ, ਤੰਗ ਕਰਦਾ ਮੁਰਗੀਆਂ ਨੂੰ। ਅੰਡਰਟੇਕਰ ਨੇ ਹੈਗਾ ਇਹਨੂੰ ਕੁੱਟਣਾ, ਮੈਂ ਦੇਖ ਲਿਆ ਇਹਦਾ ਹਿਸਾਬ ਕਿਤਾਬ। ਜਦੋਂ ਅੰਡਰਟੇਕਰ ਦੀ ਇੱਕ ਅੱਧੀ ਇਹਦੇ ਗਿੱਚੀ 'ਚ ਪੈ ਗਈ, ਆਪਣੇ ਆਪ ਹੀ ਟਿਕ ਕੇ ਬਹਿ ਜਾਣਾ ਇਹਨੇ। ਸੇਲ ਵਾਲੇ ਬੱਚਿਆਂ ਦਾ ਵੀ ਕਰ ਲਓ ਸ਼ੌਂਕ, ਠੀਕ ਹੈ। ਜਿਹੜੇ ਦੋਸਤ ਪੁੱਛਦੇ ਸੀਗੇ ਵੀ ਭਰਾ ਮੋਜਰ ਬੱਚੇ ਹੋਰ ਸੇਲ ਹੈਗੇ ਆ, ਦੇਖ ਲਓ, ਤਸੱਲੀ ਕਰ ਲਿਓ। ਫੁੱਲ ਮੌਜ ਆ ਦੋਨਾਂ ਦੇ ਪੈਰਾਂ ਤੇ, ਠੀਕ ਹੈ, ਚੈੱਕ ਕਰ ਲਿਓ। ਅੰਡਰਟੇਕਰ ਇਹਨਾਂ ਦਾ ਪਿਓ ਆ ਤੇ ਮਾਂ ਇਹਨਾਂ ਦੀ ਕਾਜਲ ਦੀ ਧੀ ਆ, ਜੈਡ ਬਲੈਕ ਸ਼ਾਹ ਕਾਲੀ ਜਿਹਦੇ ਬੱਚੇ ਆ। ਤਸੱਲੀ ਵਾਲਾ ਸ਼ੌਂਕ ਕਰਾ ਦਵਾਂ ਤੁਹਾਨੂੰ ਇੱਕ ਮਿੰਟ। ਇਹ ਪਰੇ ਨੂੰ ਚੱਲ ਜਾਂਦੇ, ਪਤਾ ਨਹੀਂ ਕੀ ਆ ਪਰੇ। ਠੀਕ ਹੈ, ਕਰ ਲਿਓ ਚੈੱਕ। ਠੀਕ ਹੈ, ਫੁੱਲ ਮੌਜ ਆ, ਲੱਤਾਂ ਤੇ ਵਾਲ ਆ ਤੇ ਕੁਆਲਿਟੀ ਸੀਲ ਆ। ਠੀਕ ਹੈ, ਜਿਹੜਾ ਦੋਸਤ ਪੈਸੇ ਭਰੂਗਾ ਉਹ ਲੈ ਜਾਊਗਾ। ਆਪਣੇ ਕੋਲ ਪੰਜ ਬੱਚੇ ਰਹਿ ਗਏ ਆ ਸੇਲ ਲਈ ਅੰਡਰਟੇਕਰ ਦੇ। ਚਾਰ ਬੱਚੇ ਪੂਰੇ ਫੁੱਲ ਮੌਜ ਆ ਤੇ ਇੱਕ ਸਲੇਟਾ ਆ। ਠੀਕ ਆ, ਜਿਹੜਾ ਦੋਸਤ ਪੈਸੇ ਭਰੂਗਾ ਤੇ ਲੈ ਜਾਊਗਾ। ਠੀਕ ਆ, ਚਾਰਾਂ ਲੱਤਾਂ ਦੇ ਵਾਲ ਆ, ਪੂਰੀ ਮੂਰੀ ਮੌਜ ਆ, ਲੱਤਾਂ ਚੈੱਕ ਕਰਿਓ। ਆਹ ਦੇਖੋ, ਠੀਕ ਆ, ਦਿਸਦੀਆਂ ਲੱਤਾਂ ਦੇ ਉੱਪਰ ਪੂਰੇ ਵਾਲ ਆ। ਇਹ ਆਹ ਦੇਖੋ, ਟਿਕ ਕੇ ਨਹੀਂ ਖੜਦੇ ਹੈਗੇ। ਠੀਕ ਹੈ, ਹਾਂ, ਦੇਖ ਲਿਓ, ਵੀਡੀਓ ਦੇ ਵਿੱਚ ਹੀ ਆਉਂਦਾ ਪਿਆ। ਅੱਗੇ ਆਪਾਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਦੂਜੀ ਸਾਈਡ ਜਾਵਾਂਗੇ, ਜਿੱਧਰ ਆਪਣਾ ਦੂਸਰਾ ਸੈਟਅਪ ਆ। ਇੱਕ ਮਾਦੀ ਇੱਧਰ ਆ ਬਿਠਾਈ ਆਪਾਂ ਸੇਵਾ ਤੇ। ਤੇ ਜਿਹੜੇ ਦੋਸਤ ਆਪਣੇ ਬਣਾਈ ਹੋਈ ਨਸਲ ਦਾ ਸ਼ੌਂਕ ਕਰਨਾ ਚਾਹੁੰਦੇ, اوہناں نوں دس دئیے کہ آپاں سارے دوستاں دا شوق پورا کراواں گے۔ اک ایہہ مادی بیٹھی آ، اک آہ بنگم بیٹھی آ۔ ایہناں دے دوناں دے آنڈیاں 'ਚ بچے بننے شروع ہوئے آ، چیک پاس کرنے آ۔ تے جدوں میں چیک پاس کر دوں گا، تہانوں دسوں گا۔ اک آہ مادی بیٹھی آ، ایہہ تھوڑے آنڈیاں تے بیٹھی آ، 10 ਤੇ ਬੈਠੀ ਆ, ਛੋਟੀ ਆ کیونکہ اجے دوجی ਝੋਲ ਆ ایہدی۔ اک ਆਹ ਬੈਠੀ ਆ, ایہدے تھلے تقریباً بچے نکلن والے آ، 25-26 تریک توں بعد نکل آؤنے آ۔ 9 توں 10 بچے کڈھوگی ایہہ۔ 14-15 انڈے پائے سیگے، جنہاں وچوں 9 توں 10 انڈے چ بچے چیک پاس ہو گئے آ۔ اک آہ ਬੈਠੀ ਆ 13 ਅੰਡਿਆਂ ਤੇ, ਗਲਵੀ ਮਾਦੀ। ایہدے ਥੱਲੇ ਵੀ ਤਕਰੀਬਨ ਥੋੜ੍ਹੇ ਆਂਡੇ ਇਹਦੇ ਆਪਣੇ ਆ, ਥੋੜ੍ਹੇ ਸਲੇਟੀ ਦੇ ਆ, ਥੋੜ੍ਹੇ ਗਲਵੀ ਪੀਲੀ ਦੇ ਆ ਤੇ ਥੋੜ੍ਹੇ ਜਿਹੇ ਚੰਨੋ ਦੇ ਆ। ਇਹਦੇ ਥੱਲੇ ਸਲੇਟੀ, ਪੀਲੀ, ਗਲਵੀ। ਇਹਦੇ ਥੱਲੇ ਇਹਦੇ ਆਪਣੇ ਪੀਲੀ, ਸਲੇਟੀ, ਗਲਵੀ। ਇਹਦੇ ਥੱਲੇ ਆਹ ਜਿਹੜੀ ਮਾਦੀ ਥੱਲੇ ਆ ਆਂਡੇ ਬੇਗਮ ਮੁਰਗੀ ਦੇ ਆਪਣੀ ਦੇ, ਤੇ ਥੋੜ੍ਹੇ ਸਲੇਟੀ ਦੇ ਵੀ ਆ। ਤੇ ਇਹਦੇ ਥੱਲੇ ਗਲਵੀ ਦੇ, ਬੇਗਮ ਦੇ ਥੱਲੇ ਥੋੜ੍ਹੇ ਜਿਹੇ ਚਾਰ, ਤਿੰਨ ਚਾਰ ਇਹਦੇ ਆਪਣੇ ਬੇਗਮ ਦੇ, ਤੇ ਬਾਕੀ ਇੱਦਾਂ ਈ ਯਾਨੀ ਕਿ ਰਲ ਮਿਲੇ ਜਿਹੇ ਈ ਆ ਅੰਡੇ ਰੱਖੇ ਹੋਏ। ਬਾਕੀ ਦੇਖਦੇ ਕੀ ਰਿਜ਼ਲਟ ਆਉਂਦਾ। ਜ਼ਿਆਦਾ ਬੱਚੇ ਆਪਣੇ ਕੋਲ ਯਾਨੀ ਕਿ ਪੀਲੇ ਦੀ ਬਲੱਡ ਲਾਈਨ ਤੇ ਅੰਡਰਟੇਕਰ ਦੇ ਥੋੜ੍ਹੇ ਆਉਣਗੇ। ਅੰਡਰਟੇਕਰ ਦੀਆਂ ਹੁਣ ਜਦੋਂ ਮਾਦੀਆਂ ਬਿਠਾਵਾਂਗੇ ਆਪਾਂ ਦੁਬਾਰਾ, ਤੇ ਫਿਰ ਬੱਚੇ ਜ਼ਿਆਦਾ ਆ ਜਾਣਗੇ। ਤੇ ਇੱਥੇ ਆਪਾਂ ਅੱਜ ਦੇ ਵਲੌਗ the and ਕਰਦੇ ਆਂ ਤੇ ਮਿਲਦੇ ਆਂ ਫਿਰ ਅਗਲੇ ਵਲੌਗ 'ਚ। ਤੇ ਵੱਧ ਤੋਂ ਵੱਧ ਸਪੋਰਟ ਕਰੋ ਦੱਬ ਕੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਠੀਕ ਆ। ਤੇ ਰੱਬ ਰਾਖਾ।